ਬੜਾ ਪਿਆਰ ਮੇਰੇ ਪਾਤਸ਼ਾਹ ਮਹਾਰਾਜ ਨੇ ਦਿੱਤਾ ਗੁਰਮੁਖੋ, ਇਹ ਗੁਰੂ ਘਰੋਂ ਮਿਲਦੀਆਂ ਚੀਜ਼ਾਂ। ਤੇ ਸਾਡੇ ਪਿਆਰ 'ਚ ਮੈਂ ਤਾਂ ਕਹਿਤਾ ਚਲੋ ਸਾਰੇ ਆਪਣੇ ਵੀ ਦੁਨੀਆ ਬੜੇ ਤਰ੍ਹਾਂ ਦੀ, ਤੇ ਮੈਂ ਤਾਂ ਸਪਸ਼ਟੀਕਰਨ ਦਿੱਤਾ ਗੁਰਮੁਖੋ, ਉਦੋਂ ਸਮੇਂ ਚੰਗੇ, ਘਰ ਕੱਚੇ ਸੀ, ਕੋਈ ਬਹੁਤੀਆਂ ਲੋੜਾਂ ਨਹੀਂ ਸੀ, ਲੋਕਾਂ 'ਚ ਸਬਰ ਸ਼ੁਕਰ ਹੀ। ਹੁਣ ਸਾਰਿਆਂ ਦੀ ਮਜਬੂਰੀ ਬਣ ਗਈ, ਆਖੋ ਵੇ ਮਜਬੂਰੀ ਹੈ। ਤਾਂ ਮੇਰੇ ਗੁਰੂ ਨਾਨਕ ਨੇ ਕੀਰਤਨ ਕੀਤਾ 5-6 ਰੋਜ਼। ਉਹ ਫਕੀਰ ਆਇਆ, ਉਹਨੇ ਮਹਾਰਾਜ ਸਾਹਿਬ ਨੂੰ ਖਜੂਰਾਂ ਤੇ ਸ਼ਹਿਦ ਛਕਾਇਆ। ਹੋਰ ਪਾਤਸ਼ਾਹ ਨੇ ਕੀ ਕਰਨਾ ਸੀ? ਮਹਾਰਾਜ ਕਹਿੰਦੇ ਪਿਆਰ ਤੇਰਾ ਜਿੱਤ ਗਿਆ, ਪਰ ਅੱਜ ਅਸੀਂ ਚਲੇ ਜਾਣਾ। ਆਖੋ ਸਤਨਾਮ। ਦੀਦਾਰ ਕਿਸੇ ਨੂੰ ਨਹੀਂ ਬਖਸ਼ਦੀ ਹਨਾ, ਪਰ ਤੁਸਾਂ ਨੇ ਬੜਾ ਪਿਆਰ ਦਿੱਤਾ, ਸਾਊਂਡ ਵਾਲੇ ਵੀਰ ਨੇ, ਸਾਰੀ ਸੰਗਤ ਨੇ। ਇਹ ਰਾਤ ਲੱਭਣੀ ਨਹੀਂ। ਕਈयों की आहों में गुजर गई, कईयों की राहों में गुजर गई, कईयों की रोते हुए गुजर गई, कईयों की सोते हुए। पहुंचने वाले पहुंच गए ਆਪਦੇ ਘਰ, ਰਾਹ ਬਦਲने वालों की राहों पे गुजर ਗਈ। ਫਕੀਰ ਨੂੰ ਮਾਰੇ ਕਹਿੰਦੇ ਵੀ ਅਸੀਂ ਚੱਲੇ ਆ, ਹੁਣ ਕੱਲ ਨੂੰ ਤੈਨੂੰ ਸਰੋਦ ਨਹੀਂ ਮਿਲਣਾ ਸੁਣਨ ਨੂੰ। ਉਹ ਤੇ ਡਿੱਗ ਪਿਆ। ਜਿੱਦਾਂ ਅਮਲੀ ਦਾ ਅਮਲ ਮੁੱਕਦਾ, ਗੁਰਬਾਣੀ ਦਾ ਵੀ ਨਸ਼ਾ ਜੀ। ਇੱਕ ਮੇਰਾ ਵੀਰ ਫੌਜੀ ਫੌਜ 'ਚ ਡਿਊਟੀ ਕਰਦਾ ਇਸੇ ਏਰੀਏ ਦਾ, ਮੈਨੂੰ ਕੱਲ ਫੋਨ ਆਇਆ, ਕਹਿੰਦੇ ਭਾਈ ਸਾਹਿਬ ਮੇਰੀ 5 ਘੰਟੇ ਡਿਊਟੀ ਕੁਰਸੀ ਦੀ ਆ ਤੇ ਮੈਂ ਕਥਾ ਸੁਣਦਾ, ਮੈਨੂੰ ਪਤਾ ਨੀ ਲੱਗਦਾ 5 ਘੰਟੇ ਕਦੋਂ ਲੱਗ ਜਾਂਦੇ ਆ। ਦੇਖੋ ਖਿੱਚ ਪੈ ਗਈ ਨਾ, ਆਪੋ ਆਪਣੀ ਚੁਆਇਸ ਆ। ਤੇ ਉਸ ਫਕੀਰ ਨੇ ਆਖਿਆ ਬਾਬਾ ਏਦਾਂ ਨਾ ਕਰੀ, ਮੇਰੀ ਫੌਤ ਹੋ ਜਾਣੀ, ਮੈਨੂੰ ਤੇ ਰੰਗ ਲੱਗਾ ਪਿਆ, ਆਨੰਦ ਆ ਰਿਹਾ ਹੈ ਤੇ ਦੁਨੀਆ ਹੀ ਬਦਲ ਗਈ, ਸਾਰੀ ਜ਼ਿੰਦਗੀ ਕੰਧਾਂ 'ਚ ਸਿਰ ਮਾਰਿਆ, ਕੂੜ ਦੇ ਨਾਲ ਜੁੜੇ ਰਹੇ, ਵੇਖੀ ਕਿਤੇ ਜ਼ਿੰਦਗੀ ਦੇ ਕੇ ਜ਼ਿੰਦਗੀ ਖੋਹੀ ਨਾ। ਆਖੋ ਸਭ ਆਨੰਦ ਬੜਾ ਬਣਿਆ ਬਾਬਾ, ਨਾ ਛੱਡ ਕੇ ਜਾਈਂ ਜਾਂ ਮੈਨੂੰ ਵੀ ਲੈ ਜਾ ਫਿਰ। ਉੱਥੇ ਇਤਿਹਾਸ ਕਹਿੰਦੇ ਮਹਾਰਾਜ ਸਾਹਿਬ ਬੜੇ ਖੁਸ਼ ਹੋਏ ਤੇ ਪੱਥਰ ਤੇ ਲਿਖਿਆ, ਅੱਜ ਵੀ ਅਰਬੀ 'ਚ ਕਹਿੰਦੇ ਉੱਥੇ ਲਿਖਿਆ, ਮਹਾਰਾਜ ਕਹਿੰਦੇ ਸਾਡੀ ਜਿੰਦ ਦਾ ਮਹਿਰਮ ਬਹਿਲੋਲ ਹੈ ਇੱਥੇ। ਬੜੇ ਕਹਿੰਦੇ ਪ੍ਰੇਮੀ ਮਿਲੇ ਸੁਣਨ ਵਾਲੇ ਕੀਰਤਨ, ਕੋਈ ਦੁੱਧ ਮੰਗਿਆ, ਕੋਈ ਪੁੱਤ ਮੰਗਿਆ, ਕੋਈ ਵੀਜ਼ਾ ਮੰਗਿਆ, ਕੋਈ ਤੰਦਰੁਸਤੀ ਮੰਗਿਆ, ਇੱਕ ਮਿਲਿਆ ਕਹਿੰਦੇ ਅੱਜ ਜਿਹਨੇ ਸਾਨੂੰ ਹੀ ਮੰਗ ਲਿਆ। ਹੋਵੇ ਬਾਬਾ ਤੂੰ ਹੀ ਆ ਜਾ, ਕਹਿੰਦੇ ਮੈਨੂੰ ਰੱਖ ਲਾ। ਉੱਥੇ ਮਹਾਰਾਜ ਲਿਖ ਕੇ ਆਏ ਵੀ ਸਾਡੀ ਜਿੰਦ ਦਾ ਮਹਿਰਮ। ਤੇ ਉਹ ਜਦੋਂ ਉਹਨੇ ਕਿਹਾ ਬਾਬਾ ਮੇਰੀ ਫੌਤ ਹੋ ਜਾਣੀ, ਮੇਰਾ ਜੀ ਨਹੀਂ ਲੱਗਣਾ। ਮਹਾਰਾਜ ਕਹਿੰਦੇ ਤੂੰ ਸਾਡੀ ਰੂਹ ਨੂੰ ਪਿਆਰ ਕਰਦਾ ਕਿ ਸਰੀਰ ਨੂੰ? ਕਹਿੰਦੇ ਬਾਬਾ ਸਰੀਰ ਤੇ ਗੰਦਗੀ ਨਾ ਭਰੇ ਸਾਰਿਆਂ ਦੇ, ਗੱਲ ਤੇ ਰੂਹਾਂ ਦੀ ਆ। ਮਹਾਰਾਜ ਕਹਿੰਦੇ ਫਿਰ ਸਾਡੀ ਰੂਹ ਕੀ ਹੈ? ਬਾਣੀ ਗੁਰੂ ਵਿੱਚ ਬਾਣੀ ਗੁਰਬਾਣੀ ਕਹੈ ਪ੍ਰਤੱਖ। ਫਿਰ ਤੂੰ ਏਦਾਂ ਕਰ, ਲਿਆ ਕਾਗਜ਼ ਕਲਮ, ਤੈਨੂੰ ਆਪਣੀ ਰੂਹ ਦਾ ਖਜ਼ਾਨਾ ਦਈਏ। ਮੂਲ ਮੰਤਰ ਲਿਖਾਇਆ ਜੀ ਉਹਨੇ।
ਕਹਿੰਦਾ ਜੀ ਇਹ ਕੀ? ਮਹਾਰਾਜ ਕਹਿੰਦੇ ਸਾਡਾ ਮੂਲ ਮੁੱਢ, ਰੋਜ਼ ਜਾਪ ਕਰੀਂ ਇਹਦਾ, ਅਰਦਾਸ ਕਰੀਂ, ਜਿਸ ਤਰ੍ਹਾਂ ਅੱਜ ਪੱਥਰ ਤੇ ਬੈਠੇ ਆ ਏਦਾਂ ਹੀ ਤੈਨੂੰ ਰੋਜ਼ ਦਰਸ਼ਨ ਦਵਾਂਗੇ ਰੋਜ਼। ਇਤਿਹਾਸ ਉੱਥੋਂ ਦਾ ਏ, 60 ਸਰਦੀਆਂ ਸਾਧ ਸੰਗਤ ਜੀ ਉਹ ਫਕੀਰ ਮੁਸਲਮਾਨ ਉੱਥੇ ਬੈਠਾ ਰਿਹਾ ਜਿੱਥੇ ਬਾਬਾ ਨੂੰ ਮੂਲ ਮੰਤਰ ਦੇ ਗਿਆ, ਮੂਲ ਮੰਤਰ ਹੀ ਜਪੀ ਗਿਆ, ਸਮਾਧੀ ਲੱਗ ਗਈ। ਕਿਸੇ ਨੇ ਉੱਤੇ ਢਾਰਾ ਪਾਤਾ ਤੇ ਜਦੋਂ ਵੀ ਉਹ ਫਕੀਰ ਕਿਤੇ ਹਫ਼ਤੇ ਪਿੱਛੋਂ 15 ਦਿਨੀ ਅੱਖਾਂ ਖੋਲਦਾ ਸੀ, ਜੋ ਮੂੰਹ ਚੋਂ ਕਹਿ ਦਿੰਦਾ ਸੀ ਪਾਰ ਹੋ ਜਾਂਦਾ, ਸੱਚ ਹੋਣ ਲੱਗਦਾ ਸੀ। ਬੜੀ ਦੁਨੀਆ 'ਚ ਚਰਚਾ ਹੋਈ, ਲੋਕੀ ਜਾਂਦੇ ਦਰਸ਼ਨ ਕਰਨ। ਉੱਥੋਂ ਦਾ ਰਾਜਾ ਵੀ ਆਇਆ, ਉਹਨੇ ਮੱਥਾ ਟੇਕਿਆ, ਨਮਸਕਾਰ ਕੀਤੀ, ਕਹਿੰਦੇ ਮਹਾਂਪੁਰਖੋ ਕੋਈ ਸੇਵਾ ਦਾ ਮੌਕਾ ਦਿਓ। ਚਿਹਰੇ 'ਚ ਨੂਰ ਸੀ, ਅੰਦਰੋਂ ਆਵਾਜ਼ ਆਈ, ਕਹਿੰਦੇ ਜਲ ਪਾਣੀ ਛਕੋ ਭਲਾ ਹੋਵੇ। ਕਹਿੰਦੇ ਬਾਬਾ ਜੀ ਕੁਛ ਮੰਗ ਲਓ। ਕਹਿੰਦੇ ਸੱਚ ਦੱਸਾਂ, 60 ਸਾਲ ਪਹਿਲਾਂ ਇੱਕ ਆਇਆ ਸੀ ਰਬਾਬ ਵਾਲਾ ਬਾਬਾ, ਐਦਾਂ ਦੀ ਝੋਲੀ ਭਰ ਗਿਆ, ਮੁੜ ਕੇ ਕਿਸੇ ਤੋਂ ਮੰਗਣ ਦੀ ਲੋੜ ਹੀ ਨਹੀਂ ਪਈ। ਗੁਰੂ ਨਾਨਕ ਦੇ ਪਿਆਰ ਨੂੰ ਸਮਾਇਆ। ਸਾਚ ਨਾਮ ਆਧਾਰ ਮੇਰਾ ਜਿਨ ਸਾਰੀਆਂ ਭੁੱਖਾਂ। ਨੰਦ ਲਾਲ ਨੂੰ ਗੁਰੂ ਗੋਬਿੰਦ ਸਿੰਘ ਕਹਿੰਦੇ ਨੰਦ ਲਾਲ ਤੂੰ ਬੜਾ ਪਿਆਰਾ ਲੱਗਦਾ ਤੇ ਮੂੰਹੋਂ ਮੰਗ, ਅੱਜ ਸਾਡਾ ਜੀ ਕਰਦਾ ਤੈਨੂੰ ਕੁਝ ਦਈਏ। ਤੇ ਨੰਦ ਲਾਲ ਨੇ ਆਖਿਆ, ਕਹਿੰਦੇ ਮਹਾਰਾਜ ਸੱਚ ਕਹਾਂ, ਜਿੱਦਣ ਮੈਂ ਦਿੱਲੀਓਂ ਤੇਰੇ ਦਰਬਾਰ 'ਚ ਆਇਆ ਸੀ ਨਾ, ਮੇਰੀਆਂ ਬੜੀਆਂ ਮੰਗਾਂ ਸੀ, ਪਰ ਤੇਰੀ ਸੰਗਤ ਕਰਕੇ, ਦੀਦਾਰ ਕਰਕੇ, ਤੇਰੇ ਪਿਆਰ 'ਚ ਭਿੱਜ ਕੇ ਸਾਰੀਆਂ ਮੰਗਾਂ ਜਿਹੜੀਆਂ ਪੂਰੀਆਂ ਹੋ ਗਈਆਂ ਤੇ ਜਿਹੜੀਆਂ ਬੇਲੋੜੀਆਂ ਸੀ ਉਹ ਮਰ ਗਈਆਂ। ਕਿੰਨਾ ਸੋਹਣਾ ਸ਼ਬਦ ਵੀ ਜਿਹੜੀਆਂ ਲੋੜਾਂ ਸੀ ਉਹ ਪੂਰੀਆਂ ਹੋ ਗਈਆਂ ਤੇ ਜਿਹੜੀਆਂ ਬੇਲੋੜਾਂ ਸੀ, ਜਿਨ੍ਹਾਂ ਕਰਕੇ ਆ ਚਿੱਟਾ ਵੇਚਦੇ ਆ, ਇਹ ਬੇਲੋੜਾਂ ਹੀ ਆ। ਕੀ ਚਾਰ ਦਿਨਾਂ ਦੇ ਫੁਕਰਪੁਣੇ ਬਦਲੇ ਵੱਡੀਆਂ ਗੱਡੀਆਂ, ਕੋਠੀਆਂ, ਜਾਇਦਾਦਾਂ ਲੈ ਜਾਣੀਆਂ ਕਿਤੇ ਨਾਲ? ਕਹਿੰਦਾ ਬਾਬਾ ਲੋੜਾਂ ਪੂਰੀਆਂ ਤੇ ਬੇਲੋੜਾਂ ਮਰ ਗਈਆਂ ਹੀ, ਬਸ ਹੁਣ ਤੇ ਇੱਕ ਤੂੰ ਚਾਹੀਦਾ। ਮੈਂ ਕਹਿੰਦਾ ਕਿੰਨਾ ਪਿਆਰ, ਜਿਨ੍ਹਾਂ ਨੇ ਦਿੱਲੀ ਦੇ ਤਖਤ ਛੱਡ ਕੇ, ਤਾਜ ਛੱਡ ਕੇ ਜੂਠੇ ਭਾਂਡਿਆਂ 'ਚ ਗੁਰੂ ਗੋਬਿੰਦ ਸਿੰਘ ਦੇ ਪਿਆਰ ਨੂੰ ਲੱਭਿਆ। ਅੱਜ ਸਾਡੇ ਲਾਣੇ ਨੂੰ ਪਤਾ ਨਹੀਂ ਕੀ ਹੋ ਗਿਆ, ਇਹ ਗੁਰੂ ਨੂੰ ਛੱਡ ਕੇ ਉਧਰ ਨੂੰ ਤੁਰੇ ਜਾਂਦੇ ਆ। ਅੱਗੋਂ ਕੀ ਚਾਰ ਦਿਨ ਕੋਈ ਦੇ ਦੂਗਾ, ਦੌਲਤਾਂ ਸ਼ੌਹਰਤਾਂ ਨਾਲ ਲੈ ਜਾਣੀਆਂ। ਸਾਹਿਬਜ਼ਾਦੇ ਵੇਂਹਦੇ ਆ। ਸੋ ਮਹਾਰਾਜ ਦੇ ਪਿਆਰ ਨੂੰ ਪੀਰ ਨੇ ਮਾਣਿਆ, ਸਮਾਧੀ ਲੱਗ ਗਈ। ਹੁਣ ਜੋ ਮੈਨੂੰ ਹੁਕਮ ਹੋਇਆ ਇੱਕ ਧਾਰਨਾ ਕਿਸੇ ਸੰਗਤ ਵੱਲੋਂ, ਆਓ ਪੜ੍ਹੀਏ, ਸਮਾਪਤੀ ਆ। ਗੁਰੂ ਨਾਨਕ ਸਾਹਿਬ ਦੀ ਬਾਣੀ ਕੀਰਤਨ ਕਥਾ ਬੰਦੇ ਸੁਣ ਕੇ ਤੇ ਦੇਵਤੇ ਬਣੇ। ਗੁਰੂ ਸਾਹਿਬ ਦੀ ਬਾਣੀ ਨੂੰ ਰੁੱਖਾਂ ਨੇ ਵੀ ਕਬੂਲ ਕੀਤਾ।
ਦਰਖਤਾਂ ਨੇ ਵੀ ਕਬੂਲ ਕੀਤਾ। ਇਹੋ ਜਿਹਾ ਇੱਕ ਦਰਖਤ ਰੀਠਾ ਸਾਹਿਬ ਬਣ ਗਿਆ। ਜ਼ਹਿਰ ਨਾਲ ਭਰੇ ਰੀਠੇ ਨੂੰ ਗੁਰੂ ਨਾਨਕ ਨੇ ਨਜ਼ਰ ਮਾਰੀ, ਉਹਦੇ 'ਚ ਵੀ ਰਸ ਭਰਤਾ। ਬਾਬਾ ਸਾਡੇ 'ਚ ਵੀ ਕਿਰਪਾ ਕਰਦੇ, ਕਿੱਦਾਂ ਪੱਗਾਂ ਬੰਨ੍ਹ ਕੇ ਅੰਮ੍ਰਿਤ ਛਕ ਕੇ ਬਾਣਾ ਪਾ ਕੇ ਜ਼ਹਿਰ ਨਾਲ ਭਰੇ ਪਏ, ਇੱਕ ਦੂਜੇ ਦੀ ਨਿੰਦਿਆ ਚੁਗਲੀ ਈਰਖਾ, ਇੱਕ ਦੂਜੇ ਦਾ ਇੰਨਾ ਬੁਰਾ ਸੋਚਦੇ। ਬਾਬਾ ਕਿਤੇ ਸਾਡੇ ਤੇ ਵੀ ਕਰ ਮਿਹਰ, ਤੂੰ ਤਾਂ ਰੁੱਖ ਨੂੰ ਤੱਕਿਆ ਤੇ ਉਹਦੇ 'ਚ ਰਸ ਭਰ ਗਿਆ ਸੀ, ਰੋਜ਼ ਤੇਰੇ ਕੋਲ ਰਹਿੰਦੇ, ਸਾਨੂੰ ਵੀ ਰਸ ਨਾ ਭਰਦੇ। ਆਓ ਪੜ੍ਹੀਏ। ਸਤਿ ਸ੍ਰੀ ਅਕਾਲ। ਇੱਕ ਦਰਖਤ ਦੇ ਕੋਲ ਰਾਹਗੀਰ ਹੈ, ਉਹ ਸਵਾਲ ਪੁੱਛਦਾ ਏ ਤੇ ਰੀਠੇ ਦਾ ਜਵਾਬ, ਦੋਵੇਂ ਧਾਰਨਾ 'ਚ ਹੀ ਆ ਜਾਣੇ ਆ। ਆਓ ਪੜ੍ਹੀਏ, ਗੱਜ ਕੇ ਪੜ੍ਹਿਓ ਜਰਾ। ਪਹਿਲੀ ਦਾਤ 'ਚ ਦਾਸ ਪੜ੍ਹੇਗਾ, ਫਿਰ ਤੁਸੀਂ ਭਾਵਨਾ ਨਾਲ ਉਹ ਰੀਠੇ ਨੂੰ ਪੁੱਛਦਾ, ਕਹਿੰਦਾ ਤੂੰ ਜ਼ਹਿਰ ਨਾਲ ਭਰਿਆ ਸੀ, ਕੁੜੱਤਣ ਨਾਲ ਭਰਿਆ ਸੀ, ਅੱਜ ਤੈਨੂੰ ਮੱਥੇ ਟੇਕਦੇ, ਤੂੰ ਮਿੱਠਾ। ਉਹ ਫਿਰ ਅੱਗੋਂ ਕੀ ਜਵਾਬ ਦਿੰਦਾ ਤੇ ਸਵਾਲ ਕੀ, ਦੋ ਪੰਕਤੀਆਂ। ਪਹਿਲੀ 'ਚ ਸਵਾਲ ਆ, ਦੂਜੀ 'ਚ ਜਵਾਬ ਆਊ। ਸਾਰੇ ਅੱਖਾਂ ਕਰੋ ਬੰਦ, ਇੱਧਰ ਉੱਧਰ ਨਾ ਝਾਕਿਓ, ਉਹਦੇ ਹੱਥ ਵੀ ਦੋਵੇਂ ਜੋੜ ਲਓ, ਸਿੱਧੇ ਹੋ ਕੇ ਬੈਠ।
ਮਿੱਠਾ ਕਿਵੇਂ ਹੋਇਓ ਰੀਠਿਆ ਮੈਨੂੰ ਦੱਸ ਤੇ ਸਹੀ ਇੱਕ ਵਾਰੀ, ਮਿੱਠਾ ਕਿਵੇਂ ਹੋਇਓ ਰੀਠਿਆ ਮੈਨੂੰ ਦੱਸ ਤੇ ਸਹੀ ਇੱਕ ਵਾਰੀ, ਮਿੱਠਾ।
ਵਾਹ ਭੈਣੋ, ਮਿਲ ਕੇ।
ਗੁਰੂ ਨਾਨਕ ਮੇਰੀ ਛਾਵੇਂ ਬਹਿ ਗਿਆ, ਮੈਨੂੰ ਦੇ ਗਿਆ ਈ ਨਾਮ ਖੁਮਾਰੀ। ਗੁਰੂ ਨਾਨਕ ਮੇਰੀ ਛਾਵੇਂ ਬਹਿ ਗਿਆ, ਮੈਨੂੰ ਦੇ ਗਿਆ ਈ ਨਾਮ ਖੁਮਾਰੀ। ਗੁਰ
ਆਹਾ ਵਾਹ ਭੈਣੋ।
ਮਿੱਠਾ ਕਿਵੇਂ ਹੋਇਓ ਰੀਠਿਆ ਮੈਨੂੰ ਦੱਸ ਤੇ ਸਹੀ ਇੱਕ ਵਾਰੀ, ਮਿੱਠਾ ਕਿਵੇਂ ਹੋਇਓ ਰੀਠਿਆ ਮੈਨੂੰ ਦੱਸ ਤੇ ਸਹੀ ਇੱਕ ਵਾਰੀ, ਮਿੱਠਾ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਗੁਰੂ ਨਾਨਕ ਮੇਰੀ ਛਾਵੇਂ ਬਹਿ ਗਿਆ, ਮੈਨੂੰ ਦੇ ਗਿਆ ਈ ਨਾਮ ਖੁਮਾਰੀ। ਗੁਰੂ ਨਾਨਕ ਮੇਰੀ ਛਾਵੇਂ ਬਹਿ ਗਿਆ, ਮੈਨੂੰ ਦੇ ਗਿਆ ਈ ਨਾਮ ਖੁਮਾਰੀ। ਗੁਰ ਆਹਾ ਗੁਰੂ ਨਾਨਕ ਮੇਰੀ ਛਾਵੇਂ, ਗੁਰੂ ਨਾਨਕ ਮੇਰੀ ਛਾਵੇਂ ਦੇ ਗਿਆ ਈ ਨਾਮ, ਮੈਨੂੰ ਦੇ ਗਿਆ ਈ, ਮੈਨੂੰ ਦੇ ਗਿਆ ਈ ਨਾਮ, ਮੈਨੂੰ ਦੇ ਗਿਆ ਈ ਨਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ।